ਹਿੰਦੁਸਤਾਨ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ, ਮੈਂ ਵਿੱਕੀ ਵਿਰਕ, ਕੈਮਰਾਮੈਨ ਸਤਪਾਲ ਕਲਬਾਣਾ। ਇਸ ਟਾਈਮ ਅਨਾਜ ਮੰਡੀ ਘੱਗੇ ਦੇ ਵਿੱਚ ਮੌਜੂਦ ਸੀ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇੱਕ ਮੰਦਭਾਗੀ ਜਿਹੜੀ ਘਟਨਾ ਹੋਈ ਹੈ ਸ਼੍ਰੀਨਗਰ ਦੇ ਵਿੱਚ, ਜਿਹਦੇ ਵਿੱਚ ਨਿਰਦੋਸ਼ ਕਈ 26 ਯਾਨੀ ਕਿ ਜਾਨਾਂ ਗਈਆਂ ਨੇ, ਉਸ ਨੂੰ ਲੈ ਕੇ ਅੱਜ ਇਹਨਾਂ ਵੱਲੋਂ ਕੈਂਡਲ ਮਾਰਚ ਵੀ ਕੱਢਿਆ ਜਾ ਰਿਹਾ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਔਰ ਕਿਤੇ ਨਾ ਕਿਤੇ ਇਹਨਾਂ ਨੂੰ ਜੇ ਸੁਰੱਖਿਆ ਉੱਥੇ ਹੁੰਦੀ ਤਾਂ ਸ਼ਾਇਦ ਇਹ ਮੰਦਭਾਗੀ ਜਿਹੜੀ ਘਟਨਾ ਜਿਹੜੀ ਵਾਪਰੀ ਹੈ, ਇਹ ਨਹੀਂ ਸੀ ਹੋ ਸਕਦੀ। ਬਾਕੀ ਸਾਡੇ ਨਾਲ ਇੱਥੇ ਨਛੱਤਰ ਜੀ ਮੌਜੂਦ ਨੇ, ਇਹ ਕਾਂਗਰਸ ਆਗੂ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਸੱਚਮੇਲ ਨਿਊਜ਼ ਪੰਜਾਬ ਦੇ ਨਾਲ।
ਅੱਤਵਾਦੀ ਹਮਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅੱਤਵਾਦੀ ਹਮਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹਿੰਦੁਸਤਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅੱਤਵਾਦੀ ਹਮਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਕੀ ਕਹਿਣਾ ਚਾਹੋਗੇ, ਜਿਹੜਾ ਇੱਕ ਬਹੁਤ ਵੱਡਾ ਹਾਦਸਾ ਆਪਾਂ ਕਹਿ ਸਕਦੇ ਹਾਂ, ਬੜੀ ਨਿੰਦਣਯੋਗ ਜਿਹੜੀ ਗੱਲ ਹੋਈ ਹੈ, ਜਿਹੜੇ ਇੱਕ 26 ਜਿਹੜੇ ਮਾਰੇ ਗਏ ਨੇ, ਨਿਰਦੋਸ਼ ਨਾਗਰਿਕ ਸਨ ਜਿਹੜੇ, ਔਰ ਪਾਕਿਸਤਾਨ ਦੀ ਇੱਕ ਵੱਡੀ ਗੰਦੀ ਘਟੀਆ ਕਰਤੂਤ ਆਪਾਂ ਕਹਿ ਸਕਦੇ ਹਾਂ, ਕੀ ਕਹਿਣਾ ਚਾਹੋਗੇ ਇਸ ਬਾਰੇ ਤੁਸੀਂ?
ਜਿਹੜਾ ਇਹ ਅੱਤਵਾਦੀ ਹਮਲਾ ਹੋਇਆ, ਬੇਦੋਸ਼ੇ ਮਾਰੇ ਗਏ ਨੇ 26 ਇੰਡੀਆ ਦੇ, ਪੰਜਾਬ ਦੇ, ਦੋ ਬਾਹਰਲੇ ਵਿਦੇਸ਼ੀ ਮਾਰੇ ਗਏ ਨੇ।
ਜੀ। ਜੀ।
ਔਰ ਘਿਨਾਉਣੀ ਹਰਕਤ ਹੈ। ਪੰਜਾਬ ਕਾਂਗਰਸ ਇਹਦੀ ਨਿੰਦਾ ਕਰਦੀ ਹੈ ਔਰ ਉਹਨਾਂ ਨੂੰ ਤਾੜਨਾ ਕਰਦੀ ਹੈ ਵੀ ਇਹੋ ਜਿਹੇ ਕੰਮਾਂ ਤੋਂ ਪਾਕਿਸਤਾਨ ਬਾਜ਼ ਆਵੇ।
ਕੀ ਲੱਗਦਾ ਜੀ ਤੁਹਾਨੂੰ, ਇਹ ਕਿਤੇ ਸੁਰੱਖਿਆ ਦੇ ਵਿੱਚ ਕਮੀ ਰਹੀ ਹੈ?
ਦੇਖੋ, ਅੱਤਵਾਦੀ ਨੇ, ਹਨਾ, ਉਹਨਾਂ ਦਾ ਕੋਈ ਧਰਮ ਨਹੀਂ, ਕੋਈ ਜਾਤ ਨਹੀਂ।
ਜੀ।
ਉਹ ਕੁਝ ਵੀ ਕਰ ਸਕਦੇ ਨੇ, ਹਨਾ।
ਬਿਲਕੁਲ।
ਪਰ ਉਹਨਾਂ ਨੂੰ ਕੰਟਰੋਲ ਕਰਨਾ ਜਾਂ ਉਹਨਾਂ ਤੇ ਨਿਗਾਹ ਰੱਖਣੀ, ਇਹ ਸਰਕਾਰ ਦਾ ਕੰਮ ਹੈ।
ਬਿਲਕੁਲ।
ਇਸ ਚੀਜ਼ 'ਚ ਸਰਕਾਰ ਅਸਫਲ ਰਹੀ ਹੈ, ਸੈਂਟਰ ਸਰਕਾਰ ਅਸਫਲ ਰਹੀ ਹੈ। ਉਹਨਾਂ ਨੇ ਬੇਦੋਸ਼ੇ ਪੁੱਛ-ਪੁੱਛ ਕੇ ਮਾਰੇ ਨੇ ਉਹ ਵੀ ਕਿ ਸਿਰਫ ਲੋਕਾਂ ਨੂੰ ਲੜਾਉਣ ਵਾਸਤੇ, ਹਿੰਦੂਆਂ ਨੂੰ ਮੁਸਲਮਾਨਾਂ ਨਾਲ, ਮੁਸਲਮਾਨਾਂ ਨੂੰ ਹਿੰਦੂਆਂ ਨਾਲ ਲੜਾਉਣ ਨਾਲ, ਮੰਨ ਲਓ ਦੰਗੇ ਭੜਕਾਉਣ ਨਾਲ ਇਹ ਸਾਰਾ ਕੀਤਾ ਗਿਆ। ਪਾਕਿਸਤਾਨ ਇਸ ਚੀਜ਼ ਤੋਂ ਬਾਜ਼ ਆਵੇ, ਹਿੰਦੁਸਤਾਨ ਇਹ ਕਦੇ ਬਰਦਾਸ਼ਤ ਨਹੀਂ ਕਰੇਗਾ। ਇਸ ਚੀਜ਼ ਦਾ ਜਵਾਬ ਇੱਟ ਦਾ ਪੱਥਰ ਨਾਲ ਦਿੱਤਾ ਜਾਵੇ। ਇਹ ਸਰਕਾਰ ਤਾਂ ਕਹਿ ਹੀ ਰਹੀ ਆ, ਪਰ ਜਦੋਂ ਕਰਕੇ ਦਿਖਾਊਗੀ ਫਿਰ ਪਤਾ ਲੱਗੂਗਾ ਨਾ ਜੀ।
ਜੀ।
ਹਲੇ ਤਾਂ ਸਾਡੇ ਬੇਦੋਸ਼ੇ ਲੋਕ ਨੇ ਉੱਥੇ ਮਾਰੇ ਜਾ ਰਹੇ ਨੇ।
ਬਿਲਕੁਲ।
ਇੱਕ ਨਵੇਂ ਵਿਆਹ ਵਾਲੇ ਗਏ ਸੀ, ਹਨਾ, ਉੱਥੇ ਕੁਰਲਾ ਰਹੀ ਆ ਉਹ। ਬਿਲਕੁਲ। ਹੋਰ 26 ਲੋਕ ਜਿਨ੍ਹਾਂ ਦਾ ਕੋਈ ਗੁਨਾਹ ਹੀ ਨਹੀਂ ਹੈ, ਸਿਰਫ ਇਹ ਗੁਨਾਹ ਹੈ ਵੀ ਉਹ ਹਿੰਦੂ ਨੇ। ਸਿਰਫ ਹਿੰਦੂ ਸਿੱਖ ਨੂੰ, ਹਿੰਦੂ ਮੁਸਲਮਾਨ ਨੂੰ ਆਪਸ 'ਚ ਲੜਾਇਆ ਜਾ ਰਿਹਾ ਵੀ ਦੰਗੇ ਭੜਕਾਏ ਜਾਣ। ਇਸ ਸ਼ੈ ਕਿਹਦਾ ਹੱਥ ਹੈ, ਕਿਹਦਾ, ਇਹ ਹਲੇ ਇਨਕੁਆਇਰੀ ਹੈ, ਪਤਾ ਲੱਗੂਗਾ। ਏਜੰਸੀਆਂ ਇਹ ਲੱਗੀਆਂ ਹੋਈਆਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਕਹਿਣਾ ਜੀ, ਉੱਥੇ ਇੱਕ ਟੂਰਿਸਟ ਪਲੇਸ ਬਣਿਆ ਹੋਇਆ ਸੀ ਔਰ ਲੋਕੀ ਉੱਥੇ ਹਰ ਰੋਜ਼ ਹੀ ਇੰਨੀ ਗਿਣਤੀ ਦੇ ਵਿੱਚ ਜਾਂਦੇ ਸੀ। ਚਾਹੀਦਾ ਸੀ ਕਿ ਉੱਥੇ ਸੁਰੱਖਿਆ ਦੇ ਕੋਈ ਵਧੀਆ ਪੁਖਤਾ ਇੰਤਜ਼ਾਮ ਉੱਥੇ ਹੋਣੇ ਚਾਹੀਦੇ ਸੀ।
ਬਸ ਜੀ, ਸੁਰੱਖਿਆ ਬਹੁਤ ਘੱਟ ਸੀ। ਜਿਹੜੇ ਅੱਤਵਾਦੀ ਉੱਥੇ ਦਾਖਲ ਹੋਏ ਨੇ, ਜਿਹੜਾ ਉਹ ਹਮਲਾ ਕਰਿਆ, ਬੇਦੋਸ਼ ਲੋਕ ਮਾਰੇ ਗਏ ਨੇ, ਨਿੰਦਰਯੋਗ।
ਗੱਲ ਹੈ, ਬਹੁਤ ਮਾੜੀ ਗੱਲ ਹੈ ਕਿ ਆਪਣੇ ਹਿੰਦੁਸਤਾਨ 'ਚ ਬਹੁਤ ਵੱਡਾ ਹਮਲਾ ਹੋਇਆ ਹੈ ਤੇ ਜਿਨ੍ਹਾਂ ਨੇ ਅੱਤਵਾਦੀਆਂ ਨੇ ਮਾਰੇ ਨੇ, ਉਹਨਾਂ ਨੂੰ ਫੜਿਆ ਜਾਵੇ ਤੇ ਅੱਗੇ ਨੂੰ ਧਿਆਨ ਬਹੁਤ ਰੱਖਿਆ ਜਾਵੇ। ਸਰਕਾਰਾਂ ਨੂੰ ਇਸ ਦਾ ਬਹੁਤ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ।
ਜੀ ਰਿੰਕੂ ਜੀ।
ਹਾਂਜੀ।
ਕੀ ਕਹਿਣਾ ਚਾਹੋਗੇ, ਤੁਸੀਂ ਕੈਂਡਲ ਮਾਰਚ ਜਿਹੜਾ ਕਿ ਕੱਢਿਆ ਹੈ ਇਸ ਹਮਲੇ ਨੂੰ ਲੈ ਕੇ, ਹਨਾ?
ਅਸੀਂ ਜਿਹੜੀਆਂ ਸਾਤੋਂ ਵਿਛੜੀਆਂ ਰੂਹਾਂ ਨੇ, ਉਹਨਾਂ ਨੂੰ ਇਹ ਸ਼ਰਧਾਂਜਲੀ ਦਿੱਤੀ ਹੈ ਤੇ ਬਾਕੀ ਜਿਹੜੇ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ, ਉਹਨਾਂ ਨੂੰ ਇੱਧਰ ਬਿਲਕੁਲ ਧਿਆਨ ਦੇਣਾ ਚਾਹੀਦਾ ਹੈ।
ਬਿਲਕੁਲ।
ਅਸੀਂ ਹਿੰਦੁਸਤਾਨ ਦੇ ਵਿੱਚ ਆਪ ਸੇਫ ਨਹੀਂ ਹੈਗੇ।
ਬਿਲਕੁਲ।
ਠੀਕ ਹੈ ਜੀ, ਸਾਨੂੰ ਰਾਤ ਨੂੰ ਦਿਨ ਦੇ ਵਿੱਚ ਹਮਲੇ ਹੁੰਦੇ ਨੇ, ਠੀਕ ਹੈ, ਸਾਡੇ ਬਾਰਡਰ ਕਮਜ਼ੋਰ ਨੇ, ਉਹਨਾਂ ਨੂੰ ਸੁਰੱਖਿਆ ਕਰਨੀ ਚਾਹੀਦੀ ਹੈ।
ਹਾਂਜੀ, ਉੱਥੇ ਕੋਈ ਸੁਰੱਖਿਆ ਦੇ ਇੰਤਜ਼ਾਮ ਵਧੀਆ ਹੁੰਦੇ ਤਾਂ ਸ਼ਾਇਦ ਇਹ ਹਾਦਸਾ ਨਹੀਂ ਹੁੰਦਾ।
ਸ਼ਾਇਦ ਇਹ ਨਾ ਹਾਂਜੀ।
ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ।